ਅਸੀਂ ਕਾਫੀ ਵੱਡੀਆਂ ਰਿਕਵਰੀਆਂ ਤੁਹਾਡਾ ਨਾਲ ਸ਼ੇਅਰ ਕੀਤੀਆਂ ਹੁਣ ਵੀ ਇੱਕ ਬੜੀ ਅੱਛੀ ਕਮਰਸ਼ਲ ਕੁਆਂਟੀਟੀ ਦੀ ਰਿਕਵਰੀ ਹੋਈ ਹੈ ਦੋ ਕੇਸਾਂ 'ਚ 3 ਕਿਲੋ 100 ਗ੍ਰਾਮ ਜਿਹੜੀ ਹੈ ਹਿਰੋਇਨ ਮਿਲੀ ਹੈ ਤੇ ਕਾਲਟੋਕਾਰ ਤੇ ਕੁਝ ਡਰਗ ਮੰਨੀ ਹੈ ਇਹਦੇ 'ਚ ਜਿਹੜਾ ਪਹਿਲਾ ਕੇਸ ਹੈ 58 ਨੰਬਰ ਛਾੜੇ ਦਾ ਉਹਦੇ 'ਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਦਿਲਤ ਤਲਵਿੰਦਰ ਟਿੰਡੂ ਫੜਿਆ ਸੀ ਕਿ 1 ਕਿਲੋ 12 ਗ੍ਰਾਮ ਫੜੀ ਗਈ ਸੀ ਥਾਣਾ ਘਰੰਡੇ ਦਾ ਰਹਿਣ ਵਾਲਾ ਸੀਗਾ ਉਹਦੇ ਜਦੋਂ ਅਸੀਂ ਲਿੰਕੇਜਸ ਦੇ ਵਿੱਚ ਚੱਲੇ ਆ ਉਹਦੇ ਚ ਸਾਡੇ ਇਨਸਪੈਕਟਰ ਸੀਆਈਏ ਮੌਲਕਦੀਪ ਤੇ ਉਹਨਾਂ ਦੀ ਜਿਹੜੀ ਟੀਮ ਹੈ ਅੰਡਰ ਸੁਪਰਵੀਜ਼ਨ ਆਫ ਡੀਸੀਪੀ ਟੀ ਸਾਹਿਬ ਜਗਵਿੰਦਰ ਸਿੰਘ ਸਾਡੇ ਜਿਹੜੇ ਐਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਸਿੰਘ ਐਸਪੀ ਇਨਵੈਸਟੀਗੇਸ਼ਨ ਤੇ ਦੋਨੋਂ ਕੇਸਾਂ ਦੀ ਜਿਹੜੀ ਸੁਪਰਵੀਜ਼ਨ ਕਰ ਰਿਹਾ ਸੀ ਰਵਿੰਦਰਪਾਲ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਔਰ ਨਾਲ ਉਹਦੇ ਦੂਸਰੇ ਕੇਸ ਸੀਗੇ ਵਿਸ਼ਾਲ ਜੀ ਜੀ ਸਾਡੇ ਐਡੀਸੀਪੀ 1 ਤੇ ਜਸਪਾਲ ਜੀ ਜਿਹੜੇ ਏਸੀਪੀ ਸੈਂਟਰਲ ਨੇ ਤੇ ਐਸਐਚਓ اسلام آباد ਜਿਹੜਾ ਪਹਿਲਾ ਕੇਸ ਹੈ ਸੀਆਈਏ ਵਾਲਾ ਉਹਦੇ ਵਿੱਚ ਇੱਕ ਅਲਵਿੰਦਰ ਤੋਂ ਬਾਅਦ ਅਕਿਊਜ਼ ਸੁਖਦੇਵ ਨੂੰ ਅਸੀਂ ਫੜਿਆ ਉਹਨੂੰ ਨਾਮਿਨੇਟ ਕੀਤਾ ਸੀ ਉਹਦੇ ਤੋਂ 2 ਕਿਲੋ ਹਿਰੋਇਨ ਗ੍ਰਾਂਟ ਕੀਤੀ ਗਈ ਹੈ ਇਹਦੇ ਚ ਇਹ ਹੀ ਸੀਗਾ ਕਿ ਸੁਖਦੇਵ ਜਿਹੜਾ ਉਹ ਪਾਕਿਸਤਾਨੀ ਸਵਰਗ ਨਾਲ ਡਾਇਰੈਕਟਲੀ ਇਨ ਟੱਚ ਸੀਗਾ ਔਰ ਇਹ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਇਹਨੇ ਬਹੁਤ ਵਾਰੀ ਆਪਣੀ ਜਿਹੜੀ ਰੈ residense ਬਦਲੀ ਹੈ ਔਰ ਹਰ ਵਾਰੀ ਜਿਹੜੇ ਬਾਰਡਰ ਦੇ ਨਾਲ ਦੇ ਪਿੰਡਾਂ ਉਹਨਾਂ ਚ ਆਪਣੀ ਰਿਹੈਸ਼ ਚੇਂਜ ਕਰਦਾ ਰਿਹਾ ਪਹਿਲਾਂ ਜਿਹੜਾ ਇਹਦੇ ਕੋਲ ਸੀਗਾ ਜਗਦੇਵ ਖੁਰਦਿਸ ਸੀਗਾ ਉਸ ਤੋਂ ਬਾਅਦ ਪਿੰਡ ਅਵਾਨ ਵਸਾਉ ਵਸੂ ਇਹ ਹੁਣ ਤਨਵਾ ਖੁਰਦ ਪੀਐਸ ਕ੍ਰੈਂਡਾ ਬੇਸਿਕਲੀ ਇਹ ਇਸ ਕਰਕੇ ਆਪਣੀ ਜਿਹੜੀ ਚੇਂਜ ਕਰਦਾ ਸੀ ਰਿਹੈਸ਼ ਵੀ ਡਿਟੈਕਸ਼ਨ ਤੋਂ ਬਚਿਆ ਜਾ ਸਕੀ ਤੇ ਇੱਕ ਕਾਫੀ ਦੇਰ ਤੋਂ ਇਹ ਕੰਮ ਇਹਦੇ ਦਸਨ ਮੁਤਾਬਕ ਜਿਹੜੇ ਮੋੜਲੀ ਪੁਛ ਵਿੱਚ ਆਇਆ ਕਿ ਇਹ ਕੰਮ ਕਰ ਰਿਹਾ ਹੈ ਤੇ ਇਹ ਜਿਹੜੇ ਬੰਦੇ ਦੀ 28 ਸਾਲ ਦੀ ਇਹਦੀ ਉਮਰ ਹੈ ਤੇ ਖੇਤੀਬਾੜੀ ਦਾ ਕੰਮ ਕਰਦਾ ਮੇਨਲੀ ਇਹ ਲਾਲਚ ਦੇ ਵਿੱਚ ਆ ਕੇ ਔਰ ਮੌਡਰ ਦੇ ਉੱਤੇ ਰਹਿਣ ਕਰਕੇ ਨੇ ਆਪਣੇ ਲਿੰਕਸ ਜਿਹੜੇ ਆ ਦੂਜੇ ਪਾਸੇ ਪਾਕਿਸਤਾਨ ਬਣਾਏ ਆ ਉਹ ਚਫ ਡਰਗ ਟ੍ਰੇਡ ਚ ਐਕਟਰ ਕੰਮ ਕਰ ਰਿਹਾ ਔਰ ਡਿਟੈਕਸ਼ਨ ਤੋਂ ਬਚਿਆ ਰਿਹਾ ਅਜ ਤੱਕ ਜੇ ਆਪਾਂ ਦੀ ਪ੍ਰੀਵੀਅਸ ਹਿਸਟਰੀ ਦੇਖੀਏ ਦੇਖੋ ਆਪ ਕੋਈ ਪੁਰਾਣਾ ਕੇਸ ਨਹੀਂ ਹੈ ਪਰ ਕਾफी ਦੇਰ ਤੋਂ ਕਰ ਰਿਹਾ ਹੈ ਔਰ ਅਲੱਗ-ਅਲੱਗ ਐਡਰੈਸ ਚੇਂਜ ਕਰ ਰਿਹਾ ਹੈ ਦੂਸਰਾ ਜਿਹੜਾ ਕੇਸ ਹੈ ਉਹਦੇ ਵਿੱਚ ਜਿਹੜੇ ਆ ਚਾਰ ਦੋਸ਼ੀ ਫੜੇ ਗਏ ਐ اسلامਾਬਾਦ ਪੁਲਿਸ ਸਟੇਸ਼ਨ ਦੇ ਅndergas ਜਿਹੜਾ ਪਰਚਾ ਦਰਜ ਹੋਇਆ ਹੈ ਮਨਪ੍ਰੀਤ ਏਲੀਸ ਗੋਰਾ ਇਹ ਫੜਿਆ ਗਿਆ ਹੈ ਮੇਨ ਜਿਹੜਾ ਅਕਿਊਜ਼ਡ ਹੈ ਇਹ ਖਾਸ ਪਹਿਲਾਂ ਵੀ ਇੱਕ ਪਰਚਾ ਦਰਜ ਹੈ ਜੀਆਰਪੀ ਥਾਣੇ ਅੰਮ੍ਰਿਤਸਰ ਦੇ ਵਿੱਚ ਇਸ ਕੇਸ ਦੇ ਵਿੱਚ 1 ਕਿਲੋ ਤੋਂ 50 ਗ੍ਰਾਮ ਰਿਕਵਰੀ ਹੋਈ ਹੈ ਨਾਲ ਇਹਦੇ ਆਲਟੋਕਾਰ ਵੀ ਫੜੀ ਗਈ ਹੈ। ਔਰ ਜਿਹੜਾ ਮਨਪ੍ਰੀਤ ਗੋਰੇ ਦੇ ਪੁੱਛਦੇ ਤੋ ਇਹ ਗੱਲ ਸਾਹਮਣੇ ਆਈ ਇਹਦਾ ਨਾ ਸਾਕਾ ਮਮਾ ਹੈ ਕੋਪਾਲ ਸਿੰਘ। ਉਹ ਰਹਿਣ ਵਾਲਾ ਵੈਸੇ ਪਿੱਛੋਂ ਹਰੀਕੇ ਤਰਨਤਾਰਨ ਦਾ ਕਿਉਂਕਿ ਮਨਪ੍ਰੀਤ ਵੀ ਆਪ ਜਿਹੜਾ ਹੈਗਾ ਥਾਲੇ ਖਾਲੜੇ ਦੇ ਵਿੱਚ ਹੀ ਇਹਦਾ ਪਿੰਡ ਆ ਪਾਊਡਰ ਦੇ ਨੇੜੇ। ਔਰ ਉਹ ਹਰੀਕੇ ਦਾ ਵੈਸੇ ਪਿੱਛੋਂ ਰਹਿਣ ਵਾਲਾ ਕੋਪਾਲ ਸਿੰਘ ਪਰ ਹੁਣ ਰਾਜਸਥਾਨ 'ਚ ਰਹਿ ਰਿਹਾ ਹੈ। ਬੇਸਿਕਲੀ ਕੋਪਾਲ ਸਿੰਘ ਜੀ ਮਾਸਟਰਮਾਈਂਡ ਇਹ ਚ ਉੱਪਰ ਆਇਆ ਸੀ ਇਨਵੈਸਟੀਗੇਸ਼ਨ ਚ ਉਹਦੇ ਬਾਅਦ ਪਾਕਿਸਤਾਨ ਨਾਲ ਸੰਬੰਧ ਸੀ ਉਸ ਤੋਂ ਬਾਅਦ ਉਹ ਇੱਥੇ ਡਾਇਰੈਕਸ਼ਨ ਦਿੰਦਾ ਸੀ ਇਹ ਲੋਕੇਸ਼ਨ ਪਾਉਂਦਾ ਸੀ ਮਨਪ੍ਰੀਤ ਉਹਨਾਂ ਨੂੰ ਫਿਰ ਇਹ ਜਾ ਕੇ ਕਨਸਾਈਨਮੈਂਟ ਚੁੱਕ ਕੇ ਤੱਕੇ ਦਿੰਦੇ ਸੀ ਮਨਪ੍ਰੀਤ ਦੇ ਨਾਲ ਜਿਹੜਾ ਦੂਜਾ ਸਾਥੀ ਹੈ ਅਮਰਤਪਾਲ ਸਿੰਘ ਇਲੀਅਸ ਪਾਲ ਇਹ ਵੀ ਸੇਮ ਪਿੰਡ ਦੇ ਦਲੀਰੀ ਪਿੰਡ ਹੈ ਥਾੜਾ ਖਾਲ ਦਾ ਕਰਨਤਾਰਨ ਦੇ ਵਿੱਚ ਦੋਨਾਂ ਦਾ ਇਹ ਦਵਾਈ ਤੋਂ ਵਾਪਸ ਆਇਆ ਜਿਹੜਾ ਅਮਰਤਪਾਲ ਹੈ ਅਮਰਤਪਾਲ ਦੇ ਸਬੰਧ ਭਾਰਤ ਐਲੀਅਸ ਪਾਲੋ ਹੈ ਇਹ ਪੀਐਸ ਖਾਲਾ ਤਰਨਤਨ ਦਾ ਹੀ ਰਹਿਣ ਵਾਲਾ ਇਹ ਕਾਫੀ ਐਕਟਿਵ ਸਮਗਲਰ ਹੈ ਜੋ ਉਹਦੀ ਪੁੱਛਗਿੱਛ ਪਤਾ ਲੱਗਿਆ ਔਰ ਕਾਫੀ ਸਮੇਂ ਤੋਂ ਇਹ ਕਨਸਾਈਨਮੈਂਟਸ ਪਾਕਿਸਤਾਨ ਦੇ ਥਰੂ ਇਹੜੇ ਅਮਰਤਪਾਲ ਨੂੰ ਵਰਤਾ ਸੀਗਾ ਅਮਰਤਪਾਲ ਤੇ ਮਨਪ੍ਰੀਤ ਇਕੱਠੇ ਹੋ ਕੇ ਕੰਮ ਕਰ ਰਹੇ ਸੀਗੇ ਚਾਹੇ ਇਹਨਾਂ ਦੇ ਜਿਹੜੇ ਸੋਰਸ ਡਿਫਰੈਂਟ ਸੀਗੇ ਬਟ ਇਹ ਯੂਜ਼ ਟੂ ਕਲੈਕਟ ਦੀ ਕਨਸਾਈਨਮੈਂਟ ਇਕੱਠੇ ਹੋ ਕੇ ਔਰ ਜਿਹੜਾ ਇਹਦੇ ਨਾਲ ਤੀਜਾ ਬੰਦਾ ਲਵਦੀ ਪੇਲੀਅਸ ਲੱਭਾ ਇਹ ਵੀ ਖਾਲ ਦੇ ਥਾਣੇ ਦੇ ਵਿੱਚ ਹੀ ਤਰਨ-ਤਰਨਦਾ ਹੀ ਰਹਿਣ ਵਾਲਾ ਹਰਪਾਲ ਪਾਲਾ ਇਹ ਵੀ ਖਾਲ ਦਾ ਤਰਨ-ਤਰਨਦਾ ਹੀ ਰਹਿਣ ਵਾਲਾ ਇਹਨਾਂ ਦੇ ਖਿਲਾਫ ਜਿਹੜੇ ਪੁਰਾਣੇ ਕਿਸ ਜਿਸਵਾਏ ਅਬਦਪਾਲ ਦੇਤੇ ਮਨਪ੍ਰੀਤ ਦੇ ਦੋਨੋਂ ਦੂਜਿਆਂ ਦੇ ਨਹੀਂ ਹੈਗੇ ਤੇ ਇਹਨਾਂ ਦੀ ਜਿਹੜੀ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਬਿਲਕੁਲ ਬਾਰਡਰ ਦੇ ਉੱਤੇ ਲੱਗਦੀਆਂ ਆ ਉਹਦੇ ਕਰਕੇ ਇਹਨਾਂ ਨੂੰ ਬੜਾ ਐਡਵਾਂਟੇਜ ਗਿਆ ਕਦੇ ਬੰਬੀ ਤੇ ਲਾਇਆ ਕਦੇ ਕਿਤੇ ਲੋਕੇਸ਼ਨ ਦੇ ਦਿੱਤੀ ਉਹ ਭਾਰਤ ਭੱਲੋ ਜਿਹੜਾ ਹੈਗਾ ਉਹ ਬੇਸਿਕਲੀ ਇਹਨਾਂ ਨੂੰ ਡਰਾਈਵ ਕਰਦਾ ਰਿਹਾ ਤੇ ਉੱਥੋਂ ਇਹਦਾ ਮਾਮਾ ਜਿਹੜਾ ਗੋਪਾਲ ਸਿੰਘ ਸੋ ਇਹਦੇ ਵਿੱਚ ਜਿਹੜੀ ਅਗਲੀ ਪੁਛਕ ਵਿੱਚ ਚੱਲ ਰਹੀ ਆ ਹੁਣ ਦੋ ਬੰਦੇ ਸਾਨੂੰ ਚਾਹੀਦੇ ਇੱਕ ਗੋਪਾਲ ਸਿੰਘ ਇਹਦਾ ਮਾਮਾ ਜਿਹੜਾ ਰਾਜਸਥਾਨ ਰਹਿ ਰਿਹਾ ਤੇ ਭਾਰਤ ਜਿਹੜਾ ਕਿ ਕਾਫੀ ਕੇਸਿਸ ਦੇ ਵਿੱਚ ਪਤਾ ਲੱਗਿਆ ਉੱਥੇ ਲੋਕਲ ਪੁਲਿਸ ਨੂੰ ਵੀ ਵੌਂਟਡ ਹੈ ਸੋ ਇਹਦੇ ਤੇ ਜਿਹੜਾ ਮੇਨ ਅਗੇ ਬੈਕਵਰਡ ਫਾਰਵਰਡ ਲਿੰਕੇਜ ਤੇ ਡਰਗ ਐਂਗਲ ਜਿਹੜਾ ਰਹਿੰਦਾ ਉਸ ਤੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ ਨੇ ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਕਿ ਅੱਛੀ ਕਾਰਗੁਜ਼ਾਰੀ ਹੈ ਡਰਗ ਫਰੰਟ ਤੇ ਜੇ ਆਪਾਂ ਟੋਟਲ ਦੇਖੀਏ ਤਾਂ ਆਪਣੇ 5 ਬੰਦੇ ਫੜੇ ਗਏ ਔਰ 3 ਕਿਲੋ ਤੇ ਜਿਹੜੀ ਹੈਗੀ 100 ਗ੍ਰਾਮ ਹੀਰਨ ਫੜੀ ਗਈ ਜਿਹੜਾ ਮਾਮੇ ਤੋਂ ਕਾਫੀ ਗੱਲਾਂ ਕਹੀਏ ਭੋਮ ਗਿਆ ਔਰ ਰਤ ਹਰਤ ਹੈ ਉਹ ਵੀ ਬੜਾ ਇੰਪੋਰਟੈਂਟ ਹੈ ਜੋ ਪਤਾ ਲੱਗਿਆ ਸਾਡੀ ਟੀਮ ਜੋ ਉਹਨਾਂ ਇਨਵੈਸਟੀਗੇਸ਼ਨ ਦੇ ਉੱਤੇ ਗਈ ਹੈ ਕਾਫੀ ਐਕਟਿਵਲੀ ਕੰਮ ਕਰ ਰਹੀ ਹੈ ਉਹ ਬਾਊਂਡਰਸ ਦੇ ਉੱਤੇ ਸੋ ਤੇ ਅਸੀਂ ਸਾਰਾ ਕਨਸੈਂਟਰੇਟ ਕਰਕੇ ਨਾ ਦੋਨਾਂ ਨੂੰ ਫੜਾਂਗੇ ਜੀ ਨਹੀਂ ਨਹੀਂ ਆਪਾਂ ਕਹਿ ਸਕਦੇ ਪਰ ਬੰਦਾ ਇਤੋਂ ਬੈਠਾ ਉੱਤੇ ਹੁਣ ਹੈ ਇਹ ਤਾਂ ਲਿੰਕ ਦਾ ਕੋਈ ਵੀ ਪਤਾ ਕਰ ਸਕਦਾ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਇੰਟਰਨੈਟ ਸਾਈਬਰ ਸਪੇਸ ਇੰਨੀ ਵਾਈਡਸ ਵਾਸਟ ਹੈ ਪਰ ਲੋੜ ਨਹੀਂ ਵੀ ਆ ਮਰਜ਼ੀ ਬੈਠ ਕੇ ਕਰੋ ਕਿਤੇ ਵੀ ਕਰ ਸਕਦੇ ਆਪਾਂ ਸਰ ਇੱਕ ਸਾਰੇ ਜਾਨੀ ਕਿਸ ਤਰ੍ਹਾਂ ਲੀਕ ਚੈ ਦੇਖੋ ਤੇਰੇ ਪਹਿਲਾ ਕੇਸ ਹੈ ਉਹ ਤਾਂ ਡਿਫਰੈਂਟ ਹੈ ਤਲਵਿੰਦਰ ਤੋਂ 1 ਕਿਲੋ ਪਹਿਲਾਂ ਫਰੀ ਸੀ ਆਈਏ ਸਟਾਫ ਨੇ 12 ਗ੍ਰਾਮ 2 ਕਿਲੋ ਹੁਣ ਫੜੀ ਗਈ ਸੁਖਦੇਵ ਜਿਹੜਾ ਤੁਹਾਨੂੰ ਮੈਂ ਦੱਸਿਆ ਕਿ ਜਨਾਲਾ ਬਾਰਡਰ ਤੇ ਹੋਰ ਇਹਦੇ ਤਿੰਨ ਪਿੰਡ ਬਿਲਦਾ ਰਿਹਾ ਉਹਦਾ ਬਿਲਕੁਲ ਮੋਡਿਊਲ ਹੀ ਡਿਫਰੈਂਟ ਹੈਗਾ ਜਿਹੜਾ ਅਲੱਗ ਉਹਦਾ ਨੈਟਵਰਕ ਹੈ ਜਿਹੜੇ ਚਾਰ ਬੰਦੇ ਦੂਜੇ ਆ ਮਨਪ੍ਰੀਤ ਗੋਰਾ ਅਮਰਿਤਪਾਲ ਲਵਦੀਪ ਤੇ ਹਰਪਾਲ ਇਹ ਡਿਫਰੈਂਟ ਮੋਡਿਊਲ ਹੈ ਜਿਹਨੂੰ ਕੇ ਗੋਪਾਲ ਉਹਦਾ ਮਾਮਾ ਮਨਪ੍ਰੀਤ ਦਾ ਗਮਰਤਪਾਲ ਦਾ ਰਮੀਨ ਜਿਹੜਾ ਪਿੱਛੋਂ ਕੰਟਰੋਲ ਕਰਦਾ ਉਹ ਜਿਹੜਾ ਹੈਗਾ ਭਰਤ ਸੋ ਬੇਸਿਕਲੀ ਜਿਹੜੇ ਦੋਨੋਂ ਏਸਾਂ ਦੇ ਵਿੱਚ ਗੱਲ ਸਿਮਿਲਰਿਟੀ ਇਹ ਆਈ ਹੈ ਕਿ ਬਾਰਡਰ ਦੀ ਪ੍ਰੋਕਸੀਮਿਟੀ ਦਾ ਫਾਇਦਾ ਲੈ ਜਦੋਂ ਖੇਤ ਉੱਤੇ ਨੇ ਬੰਬੀਆਂ ਉੱਤੇ ਨੇ ਨੇਚਰਲੀ ਉੱਤੇ ਉਹਨਾਂ ਨੂੰ ਜਦੋਂ ਲੋਕੇਸ਼ਨ ਆ ਜਾਂਦੀ ਹੈ ਕਨਸਾਈਨਮੈਂਟ ਚੁਕਣੀ ਤੇ ਲਕੋਣੀ ਸੋਖੀ ਹੈ ਸਰ ਜੀ ਤੇ ਕੋਈ ਨਹੀਂ ਕਿਤਾ ਕਿ ਡਰੋਨ ਤੇ ਰਾਹੀਂ ਆ ਰਹੀਆਂ ਸਾਰੀਆਂ ਜੀ ਸਾਰੀਆਂ ਜੀ ਔਰ ਜਿਹੜਾ ਸੁਖਦੇਵ ਦਾ ਤਾਂ ਤੁਹਾਨੂੰ ਮੈਂ ਮੋਡਸ ਪ੍ਰਿੰਟ ਹੀ ਦੱਸਿਆ ਵੀ ਤਿੰਨ ਘਰ ਬਦਲ ਚੁੱਕਿਆ ਤਿੰਨ ਪਿੰਡ ਚੇਂਜ ਕਰਦੇ ਕਰ ਦਿੱਤੇ ਉਹ ਕਿਸੇ ਦੇ ਧਿਆਨ ਚ ਨਹੀਂ ਆਇਆ ਪ੍ਰੀਵਿਅਸ ਕੇਸ ਜੇ ਆਪਾਂ ਹਿਸਟਰੀ ਦੇਖੀ ਨਿਲ ਮਤਲਬ ਪਿੰਡੀ ਬਦਲਦਾ ਹੀ ਹਾਂਜੀ ਤਿੰਨ ਪਿੰਡ ਬਦਲਦੇ ਨਾ ਜਗਦੇਵ ਖੋੜ ਅਵਾਵਾਸੂ ਤਨਵਾਕੁਰ ਤੋਂ ਹੁਣ ਰਹਿ ਰਿਹਾ ਜਿੱਥੇ ਫੜਿਆ ਗਿਆ ਥਾੜਾ ਕਰਨਡਾ ਪਹਿਲਾ ਇਹ ਨਾਲੇ ਦੇ ਪਿੰਡ ਸੀਗੇ ਨੇਚਰਲੀ ਸੈਕਟਰ ਵੀ ਚੇਂਜ ਹੋ ਗਿਆ ਤੇ ਬੰਦੇ ਦੇ ਡਿਟੈਕਸ਼ਨ ਰੇਡ ਕਰ ਲੈਂਦਾ ਸਾਰੀ ਡਰੋਨ ਦਾ ਅਕਸਨ ਬੇਸ ਸਾਰਾ ਦੋਨੇ ਕੇਸ ਸਾਡੇ ਵਿੱਚ ਹੈ ਜੀ ਪਿਛਲੇ ਮਹੀਨੇ ਤੋਂ ਲਗਾਇਆ ਉਹ ਅਦਾ ਪੇਮੈਂਟ ਕਰਦੇ ਲੇਕਿਨ ਇਹ ਉਹ ਕਰ ਰਹੇ ਜਿਵੇਂ ਮੈਂ ਪਹਿਲਾਂ ਹੀ ਬੇਨਤੀ ਕੀਤੀ ਹੈ ਤੁਹਾਨੂੰ ਵੀ ਅਸੀਂ ਉਹ ਸਾਰੀ ਟ੍ਰਾਇਲ ਟ੍ਰੇਲ ਜਿਹੜੀ ਹੈ ਉਹ ਚੁੱਕੀ ਜਾਊਗੀ ਇਹ ਦੋ ਬੰਦੇ ਫੜੇ ਜਾਣੇ ਬਹੁਤ ਜ਼ਰੂਰੀ ਹੈ ਬਿਕੋਜ਼ ਬੇਸਿਕਲੀ ਇਹ ਗਰਾਉਂਡ ਤੇ ਕੰਮ ਐਗਜ਼ੀਕਿਊਟ ਇਹ ਕਰ ਰਹੇ ਸੀ ਮਾਸਟਰਮਾਈਂਡ ਉਹ ਦੋਨੇ ਬੰਦੇ ਨੇ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਚੰਚੂ ਜੀ